ਸਾਹਿਬ ਨੇ ਤਾਂ ਸਿੱਖੀ ਉਹਨਾਂ ਨੂੰ ਸਮਝਾਈ ਜਿਹੜੇ ਸਿੱਖੀ ਦੇ ਦੂਰੋਂ ਦੂਰੋਂ ਨੇੜਿਓਂ ਵੀ ਨਹੀਂ ਲੰਘੇ। ਤੇ ਅੱਜ ਅੱਜ ਸਿੱਖਾਂ ਦਾ ਪ੍ਰਚਾਰ ਸਿਰਫ ਸਿੱਖਾਂ ਤੱਕ ਹੀ ਸੀਮਤ ਹੈ। ਬਾਂਹ ਖੜੀ ਕਰੋ, ਇੱਥੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ ਬਿਹਾਰ ਤੋਂ ਇੱਥੇ ਕੰਮ ਕਰਨ ਵਾਸਤੇ, ਇੱਥੇ ਖੜੇ ਬਾਂਹ ਖੜੀ ਕਰੋ, ਕਿੰਨਿਆਂ ਨੇ ਕਿਸੇ ਪ੍ਰਵਾਸੀ ਮਜ਼ਦੂਰ ਨੂੰ ਕੋਲ ਬਿਠਾ ਕੇ ਆਖਿਆ ਆ ਤੈਨੂੰ ਸਮਝਾਵਾਂ ਤਮਾਕੂ ਤੋਂ ਬਚਣਾ ਕਿਵੇਂ ਹੈ, ਸਿੱਖੀ ਕਿੱਦਾਂ ਕੰਮ ਦੀ ਹੈ? ਉਹ ਭਈਏ, ਮਾਫੀ ਚਾਹੁੰਦਾ ਕਿਉਂਕਿ ਆਪਾਂ ਉਹਨਾਂ ਨੂੰ ਇਹ ਸ਼ਬਦ ਨਾ ਵਰਤਦੇ ਹਾਂ, ਇਸ ਕਰਕੇ ਕਹਿ ਰਹੇ ਹਾਂ, ਉਹ ਚੈਨੀਆਂ ਖੈਣੀਆਂ ਸਾਡੇ ਜਵਾਕਾਂ ਤੱਕ ਪਹੁੰਚਾ ਗਏ, ਉਹ ਤਮਾਕੂ ਪੱਗਾਂ ਬੰਨ੍ਹਣ ਵਾਲੇ ਲਾਉਣ ਲੱਗ ਪਏ। ਅਸੀਂ ਕਿਸੇ ਨੂੰ ਨਹੀਂ ਦੱਸ ਸਕੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀ ਕਿਉਂ ਦਿੱਤੀ ਸੀ। ਤੇ ਤੁਸੀਂ ਗੱਲਾਂ ਕਰਦੇ ਹਾਂ ਆਪਾਂ ਕਿ ਈਸਾਈ ਇੱਥੇ ਆ ਕੇ ਪ੍ਰਚਾਰ ਕਰ ਗਏ, ਈਸਾਈ ਪ੍ਰਚਾਰ ਕਰ ਗਏ, ਉਹ ਹਰ ਕਿਸੇ ਨੂੰ ਡੈਮੋਕ੍ਰੇਟਿਕ ਕੰਟਰੀ ਦੇ ਵਿੱਚ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਤੁਸੀਂ ਕਿਉਂ ਨਹੀਂ ਕੀਤਾ? ਤੁਹਾਡੇ ਤੇ ਤੁਹਾਡੇ ਤੋਂ ਤਾਂ ਆਪਦੇ ਘਰ ਦਾ ਕੰਮ ਨਹੀਂ ਸਿੱਖ ਬਣਿਆ, ਉਹਦਾ ਧਰਮ ਨਹੀਂ ਸੀ ਬਦਲਣਾ। ਮਰਦਾਨਾ ਸਾਰੀ ਉਮਰ, ਭਾਈ ਮਰਦਾਨਾ ਜੀ ਸਾਰੀ ਉਮਰ ਗੁਰੂ ਨਾਨਕ ਸਾਹਿਬ ਨਾਲ ਰਹਿੰਦੇ ਹੋਏ ਮੁਸਲਮਾਨ ਹੀ ਰਹੇ। ਸਾਡਾ ਮਕਸਦ ਕਿਸੇ ਦੇ ਧਰਮ ਨੂੰ ਕਨਵਰਟ ਕਰਨਾ ਨਹੀਂ, ਪਰ ਉਹਨੂੰ ਗੁਰਮਤਿ ਜੁਗਤ ਵਿੱਚ ਗੁਰੂ ਨਾਨਕ ਦੀ ਆਈਡੀਓਲੋਜੀ ਤੇ ਦੱਸਣੀ ਸੀ। ਇਹ ਕੋਈ ਗਵਾਂਢੀ ਆ ਕੇ ਦੱਸੇ। ਮੈਂ ਛੋਟੀ ਜਿਹੀ ਗੱਲ ਕੀਤੀ, ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਉਹ ਬਿਹਾਰ ਦੇ ਪ੍ਰਵਾਸੀ ਤੁਹਾਡੇ ਆਸੇ-ਪਾਸੇ ਕਿਤੇ ਨਾ ਕਿਤੇ ਰਹਿੰਦੇ ਹੋਣਗੇ, ਇੱਥੋਂ ਸ਼ੁਰੂ ਕਰੀਏ। ਪਰ ਹੋਇਆ ਕੀ ਸੱਚ, ਜਿਹੜੀ ਗੱਲ ਮੈਂ ਨੌਜਵਾਨਾਂ ਨੂੰ ਇੱਕ ਜ਼ਰੂਰੀ ਬੇਨਤੀ ਦੇ ਰੂਪ ਵਿੱਚ ਕਹਿਣੀ ਹੈ, ਹੋਇਆ ਕੀ? ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਚੱਲਣ ਲੱਗੇ ਤੇ ਮਰਦਾਨੇ ਨੂੰ ਇੱਕ ਗੱਲ ਕਹੀ, ਬੱਚਿਓ ਤੁਸੀਂ ਇਸ ਸਿਰਾਂ ਤੇ ਪੱਗ ਬੱਧੀ ਹੈ ਨਾ, ਤੁਸੀਂ ਸੋਚਿਓ ਪੱਗ ਦਾ ਇਤਿਹਾਸ ਕਿੰਨਾ ਪੁਰਾਣਾ। ਜਦੋਂ ਉਦਾਸੀਆਂ ਤੇ ਚੱਲਣ ਲੱਗੇ ਤੇ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਜਿਹੜੀਆਂ ਤਿੰਨ ਚੀਜ਼ਾਂ ਕਹੀਆਂ ਸੀ ਭਾਈ ਮਰਦਾਨਾ ਜੀ, ਉਹਦੇ ਵਿੱਚ ਇੱਕ ਸੀਗੀ ਵੀ ਸਿਰ ਢੱਕ ਕੇ ਰੱਖਣਾ, ਦਸਤਾਰ ਬੰਨ੍ਹਣੀ, ਸਾਫਾ ਬੰਨ੍ਹਦੇ ਸੀ। ਇੱਥੋਂ ਸਿੱਖੀ ਦੇ ਵਿੱਚ ਸ਼ੁਰੂਆਤ ਹੁੰਦੀ ਹੈ ਸਾਡੇ ਸਿਰ ਦੇ ਉੱਤੇ। ਕਿਉਂ ਅਸੀਂ ਪੱਗ ਪਤਾ ਕਿਉਂ ਬੰਨ੍ਹਦੇ, ਸਿਰ ਕਿਉਂ ਢੱਕਦੇ ਪਤਾ ਤੁਹਾਨੂੰ? ਅਸੀਂ ਸਿਰ ਕਿਉਂ ਢੱਕਦੇ? ਜੇ ਮਾਤਾ ਭੈਣਾਂ ਨੂੰ ਯਾਦ ਹੋਏਗਾ ਤੇ ਤੁਸੀਂ ਕਈ ਵਾਰੀ ਟੀਵੀ ਸੀਰੀਅਲਸ ਦੇ ਵਿੱਚ ਵੀ ਮੇ ਵੀ ਵੇਖਿਆ ਹੋਵੇ ਕਿ ਜਿਹੜੀ ਹਿੰਦੂ ਔਰਤ ਹੈ, ਟੀਵੀ ਸੀਰੀਅਲ 'ਚ ਵੇਖਿਆ ਹੋਊਗਾ, ਉਹ ਜਦੋਂ ਵੀ ਕਿਸੇ ਬਜ਼ੁਰਗ ਦੇ ਪੈਰੀਂ ਹੱਥ ਲਾਉਣ ਲੱਗਦੀ ਹੈ ਤੇ ਆਪਣੀ ਸਾੜੀ ਦੇ ਪੱਲੂ ਨਾਲ ਆਪਣਾ ਸਿਰ ਢੱਕ ਲੈਂਦੀ ਹੈ। ਦੇਖਿਆ ਜੀ? ਸਿਰ ਢੱਕ ਕੇ ਉਹ ਉਹਨੂੰ ਮਤਲਬ ਪੈਰੀਂ ਹੱਥ ਲਾਉਂਦੀ ਹੈ। ਇਹ ਤਾਂ ਸਿੱਖੀ ਦਾ ਪ੍ਰਚਾਰ ਨਹੀਂ ਨਾ ਹੈਗਾ। ਇਹਦੇ ਤੋਂ ਸਮਝ ਕੀ ਲੱਗੀ ਸਾਨੂੰ? ਮਤਲਬ ਸਿਰ ਢੱਕਣਾ ਮਤਲਬ ਸਤਿਕਾਰ ਕਰਨਾ। ਸਿਰ ਢੱਕਣ ਦਾ ਮਤਲਬ ਕੀ ਹੈ? ਸਤਿਕਾਰ ਕਰਨਾ। ਸਾਡੇ ਅੱਜ ਦਾ ਬੇੜਾ ਹੀ ਗਰਕ ਗਿਆ ਨਾ। ਸਾਡੇ ਪੁਰਾਣੇ ਬਜ਼ੁਰਗ ਇੱਥੇ ਬੈਠੇ ਆ, ਉਹ ਕਹਿੰਦੇ ਹੁੰਦੇ ਸੀ, ਮੈਨੂੰ ਆਪਣੇ ਘਰ ਦਾ ਚੇਤਾ ਹੈ ਵੀ ਮੇਰੀ ਮੰਮੀ ਨੇ ਸਾਨੂੰ ਬਚਪਨ 'ਚ ਇੱਕ ਗੱਲ ਸਮਝਾਈ ਸੀ ਵੀ ਭਾਈ ਪ੍ਰਸ਼ਾਦਾ ਸਿਰ ਢੱਕ ਕੇ ਛਕਣਾ ਭਾਵੇਂ ਜੋ ਮਰਜ਼ੀ ਹੋਵੇ। ਨਿੱਕੇ ਹੁੰਦੇ ਸੀ ਅਸੀਂ, ਅੱਗੋਂ ਪਿੱਛੋਂ ਭਾਵੇਂ ਉੱਦਾਂ ਹੀ ਛੋਟੇ ਰੁਮਾਲ 'ਚ ਹੀ ਰਹਿੰਦੇ ਸੀ ਜਾਂ ਕੁਛ, ਮਤਲਬ ਕਈ ਵਾਰੀ ਬਿਨਾਂ ਢੱਕਣ ਤੋਂ ਵੀ ਸਿਰ ਭੱਜ ਭੁੱਜ ਲੈਂਦੇ ਸੀ, ਘਰੇ ਬੈਠਿਆਂ ਕੋਈ ਹੋਮਵਰਕ ਕਰਨਾ ਜਾਂ ਕੋਈ ਹੋਰ ਕੰਮ ਕਰਨਾ, ਸਾਰਾ ਟਾਈਮ ਸਿਰ ਨਹੀਂ ਸੀ ਵੀ ਢੱਕਦੇ ਸੀ। ਪਰ ਮਾਤਾ ਵੱਲੋਂ ਇਹ ਆਰਡਰ ਸੀ ਕਿ ਸਿਰ ਜਿਹੜਾ ਉਹ ਢੱਕਣਾ ਜਦੋਂ ਪ੍ਰਸ਼ਾਦਾ ਛਕਣਾ।
ਭਾਵ ਕੀ ਇਹ ਹਿੰਦੂ ਧਰਮ ਵਿੱਚ ਹੈ। ਭਾਵ ਕੀ ਕਿ ਜਦੋਂ ਅਸੀਂ ਪ੍ਰਸ਼ਾਦਾ ਛਕਣਾ, ਪ੍ਰਸ਼ਾਦੇ ਦਾ ਸਤਿਕਾਰ ਕਰਦੇ ਹਾਂ, ਤਾਂ ਪ੍ਰਸ਼ਾਦਾ ਛਕਣ ਵੇਲੇ ਸਿਰ ਢੱਕਦੇ। ਪੂਰੀ ਦੁਨੀਆ ਦੇ ਵਿੱਚ ਗੋਰੇ ਭਾਵੇਂ ਚਰਚ ਵਿੱਚ ਸਿਰ ਨਹੀਂ ਢੱਕਦੇ, ਤੁਸੀਂ ਦੇਖਿਆ ਹੋਣਾ, ਬਹੁਤੀ ਵਾਰੀ ਨਹੀਂ ਹੈ, ਪਰ ਦੁਨੀਆ ਦੀ ਮਹਾਰਾਣੀ ਕੁਈਨ ਐਲਿਜ਼ਾਬੈਥ, ਉਹਦੇ ਦਰਬਾਰ ਵਿੱਚ ਜਦੋਂ ਵੀ ਦਰਬਾਰ ਲੱਗਦਾ, ਅੱਜ ਵੀ ਲੱਗਦਾ, ਉਹ ਸਾਲ ਬਾਅਦ ਕੁਝ ਟਾਈਮ ਹੈ ਜਦੋਂ ਉਹਨਾਂ ਦਾ ਦਰਬਾਰ ਇੰਗਲੈਂਡ ਦੇ ਵਿੱਚ ਅੱਜ ਵੀ ਲੱਗਦਾ, ਉਸ ਦਰਬਾਰ ਵਿੱਚ ਜਾਣ ਵਾਲੇ ਹਰ ਬੰਦੇ ਨੂੰ ਸਿਰ ਢੱਕਣਾ ਪੈਂਦਾ। ਤੇ ਜੇ ਮੈਂ ਯਾਦ ਕਰਾ ਦਿਆਂ, ਤੁਸੀਂ YouTube ਤੇ ਖੋਲ ਕੇ ਵੇਖ ਵੀ ਸਕਦੇ ਹੋ ਕਿ ਉਸ ਘਰਾਣੇ ਦੇ ਬੱਚੇ ਦਾ ਜਦੋਂ ਵਿਆਹ ਹੋਇਆ, ਉਹਨੂੰ ਪੂਰੀ ਦੁਨੀਆ ਨੇ ਲਾਈਵ ਦੇਖਿਆ, ਤੇ ਉਹਨਾਂ ਦੇ ਦੂਜੇ ਮੁੰਡੇ ਹੈਰੀ ਦਾ ਹੁਣ ਥੋੜਾ ਚਿਰ ਹੀ ਪਹਿਲਾਂ ਵਿਆਹ ਹੋਇਆ, ਤੇ ਉਸ ਵਿਆਹ ਦੇ ਜਿਹੜਾ ਪ੍ਰੋਟੋਕੋਲ ਸੀ ਉਹ ਸੀ ਕਿ ਹਰ ਇੱਕ ਬੰਦਾ ਉਹਨਾਂ ਦੀ ਮੈਰਿਜ ਸੈਰੇਮਨੀ ਦੇ ਉੱਤੇ ਸਿਰ ਢੱਕ ਕੇ ਆਏ। ਮੈਨੂੰ ਅੱਜ ਵੀ ਯਾਦ ਇਹ ਪ੍ਰੋਟੋਕੋਲ ਸੀ। ਕੋਈ ਵੀ ਪੁਲਿਸ ਵਾਲਾ ਬੰਦਾ ਨੰਗੇ ਸਿਰ ਡਿਊਟੀ ਨਹੀਂ ਕਰ ਸਕਦਾ। ਅਗਰ ਕੋਈ, ਮੈਂ ਤੁਹਾਡੇ ਲਈ ਕਹਿ ਰਿਹਾ, ਅਗਰ ਕੋਈ ਪੁਲਿਸ ਵਾਲਾ ਬੰਦਾ ਨੰਗੇ ਸਿਰ ਡਿਊਟੀ ਕਰਦਾ ਪਾਇਆ ਜਾਵੇ, ਉਹਦੀ ਵਰਦੀ ਕੰਪਲੀਟ ਨਹੀਂ ਹੈ, ਤੁਸੀਂ ਉਹਨੂੰ ਪੁਲਿਸ ਵਾਲਾ ਨਹੀਂ ਮੰਨ ਸਕਦੇ, ਨਹੀਂ ਹੋ ਸਕਦਾ। ਨੰਗੇ ਸਿਰ ਕੋਈ ਡਿਊਟੀ ਨਹੀਂ ਕਰ ਸਕਦਾ। ਦੁਨੀਆ ਦੀਆਂ ਜਿੰਨੀਆਂ ਵੀ, ਭਾਵੇਂ ਕੋਈ ਸਿੱਖ ਹੈ ਭਾਵੇਂ ਨਹੀਂ ਹੈ, ਮੈਂ ਇਹ ਗੱਲ ਕਰ ਰਿਹਾ, ਪੂਰੀ ਦੁਨੀਆ ਦੀਆਂ ਸਾਰੀਆਂ ਪੁਲਿਸ, ਹਰ ਕੋਈ ਆਰਮੀ ਸਿਰ ਢੱਕੀ ਮਿਲੇਗੀ ਤੁਹਾਨੂੰ, ਕਿਉਂਕਿ ਜਦੋਂ ਵੀ ਕੋਈ ਫੌਜੀ, ਜਦੋਂ ਵੀ ਕੋਈ ਜਵਾਨ ਆਪਣੀ ਡਿਊਟੀ ਤੇ ਹੋਵੇ, ਉਦੋਂ ਉਹ ਕੀ ਕਰਦਾ? ਸਿਰ ਢੱਕ ਕੇ ਰੱਖਦਾ। ਤੇ ਗੁਰੂ ਗੋਬਿੰਦ ਸਿੰਘ ਨੇ ਕੀ ਕਿਹਾ ਸੀ? ਖਾਲਸਾ ਅਕਾਲ ਪੁਰਖ ਕੀ ਪ੍ਰਗਟਿਓ ਖਾਲਸਾ ਪਰਮਾਤਮਾ ਕੀ। ਅਸੀਂ ਵੀ ਫੌਜੀ ਹਾਂ। ਹੈਲੋ, ਉਹ ਗੁਰੂ ਨੇ ਕੀ ਬਣਾਇਆ ਸੀ? ਫੌਜੀ ਬਣਾਇਆ ਸੀ। ਤੇ ਫੌਜੀ ਡਿਊਟੀ ਤੇ ਹੁੰਦਾ। ਹਾਂਜੀ। ਤੇ ਮੈਂ ਹੁਣੇ ਕੀ ਕਿਹਾ ਵੀ ਪੂਰੀ ਦੁਨੀਆ ਦੀ ਆਰਮੀ, ਤੁਸੀਂ ਚਿੰਕਿਆਂ ਦੀ ਵੇਖ ਲਓ, ਤੁਸੀਂ ਫਰਾਂਸ ਦੀ ਵੇਖ ਲਓ, ਰਸ਼ੀਆ ਦੀ ਵੇਖ ਲਓ, ਇਹ ਤਾਂ ਸਾਰੇ ਸਿੱਖ ਨਹੀਂ ਨਾ ਹੈਗੇ, ਪਰ ਉਹਨਾਂ ਸਾਰਿਆਂ ਦੀ ਆਰਮੀ ਸਿਰ ਢੱਕੀ ਮਿਲੇਗੀ। ਇਹਦਾ ਮਤਲਬ ਕੀ ਹੈ ਕਿ ਜਦੋਂ ਤੁਸੀਂ ਔਨ ਡਿਊਟੀ ਹੋ, ਤੁਸੀਂ ਸਿਰ ਢੱਕ ਨੰਗਾ ਨਹੀਂ ਰੱਖ ਸਕਦੇ। ਤੇ ਖਾਲਸਾ ਤੇ ਜੰਮਦਾ ਹੀ ਔਨ ਡਿਊਟੀ। ਤੁਸੀਂ ਸਰਦਾਰ ਕਿਉਂ? ਗੁਰੂ ਨੇ ਪੱਗ ਕਿਉਂ ਬਣਵਾਈ ਤੁਹਾਨੂੰ? ਤੁਹਾਨੂੰ ਪੱਗ ਦੇ ਰੂਪ ਵਿੱਚ ਇੱਕ ਜ਼ਿੰਮੇਵਾਰੀ ਦਿੱਤੀ ਸੀ। ਇਹ ਪੱਗ ਨਹੀਂ ਹੈ। ਮੈਂ ਹਰ ਥਾਂ ਤੇ ਇੱਕ ਗੱਲ ਕਹਿੰਦਾ, ਮੈਂ ਪਿਛਲੀ ਵਾਰੀ ਵੀ ਇੱਥੇ ਜਗਰਾਵਾਂ ਕਹਿ ਕੇ ਗਿਆ ਸੀ ਜਿੱਦਣ ਮੁਕਾਬਲਾ ਸੀ ਪੱਗਾਂ ਦਾ, ਮੇਰਾ ਇੱਕ ਹਿੰਦੂ ਦੋਸਤ ਹੈ, ਉਹਦੇ ਪਿਤਾ ਜੀ ਚੜ੍ਹਾਈ ਕਰਕੇ ਮੈਂ ਉੱਥੇ ਚਲਾ ਗਿਆ ਤੇ ਮੈਂ ਦੇਖਿਆ ਕਿ ਜਦੋਂ ਉਹਨਾਂ ਦੀਆਂ ਅੰਤਮ ਰਸਮਾਂ ਜੋ ਵੀ ਉਹਨਾਂ ਦੀਆਂ ਹੋਣੀਆਂ ਸੀ, ਉਹਦੇ ਵਿੱਚ ਅਖੀਰ ਦੇ ਵਿੱਚ ਉਸ ਹਿੰਦੂ ਬੱਚੇ ਦੇ ਸਿਰ ਦੇ ਉੱਤੇ ਪੱਗ ਰੱਖੀ ਗਈ ਨਾਨਕਿਆਂ ਵੱਲੋਂ। ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਹਿੰਦੂਆਂ ਦਾ ਜਦੋਂ ਵੀ ਉਹ ਹੁੰਦਾ, ਕੋਈ ਪੁਰਾਣੀ ਚੜ੍ਹਾਈ ਕਰ ਜਾਂਦਾ, ਤਾਂ ਉੱਥੇ ਲਿਖਿਆ ਹੁੰਦਾ ਰਸਮ, ਜਿਵੇਂ ਆਪਾਂ ਕਹਿੰਦੇ ਪਾਠ ਦਾ ਭੋਗ, ਤੇ ਹਿੰਦੂਆਂ ਭਰਾਵਾਂ ਦੇ ਲਿਖਿਆ ਹੁੰਦਾ ਰਸਮ ਪਗੜੀ। ਸਵਾਲ ਨਹੀਂ ਉੱਠਦਾ ਵੀ ਹਿੰਦੂ ਤੇ ਪੱਗ ਬੰਨ੍ਹਦੇ ਹੀ ਨੇ। ਮਾਤਾ ਜੀ, ਹਿੰਦੂ ਪੱਗ ਨਹੀਂ ਬੰਨ੍ਹਦੇ ਤੇ ਫਿਰ ਰਸਮ ਪਗੜੀ ਕਾਹਦੀ? ਸਮਝਣ ਵਾਲਾ ਸਵਾਲ ਹੈ ਨਾ ਵੀ ਜਦੋਂ ਹਿੰਦੂ ਪੱਗ ਹੀ ਨਹੀਂ ਬੰਨ੍ਹਦੇ, ਪਗੜੀ ਕਾਹਦੀ ਰਸਮ? ਭਾਈ, ਰਸਮ ਪਗੜੀ ਦਾ ਮਤਲਬ ਹੈ ਵੱਡੇ ਪੁੱਤ ਨੂੰ ਹਿੰਦੂ ਧਰਮ ਵਿੱਚ ਪਿਓ ਮਰਨ ਦੇ ਉੱਤੇ ਪੱਗ ਦਿੱਤੀ ਜਾਂਦੀ, ਭਾਵ ਕਿ ਹੁਣ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਤੇਰੇ ਕਿੱਥੇ ਹੈ? ਸਿਰ ਤੇ, ਉਹ ਪੱਗ ਦੇ ਰੂਪ ਵਿੱਚ। ਹੁਣ ਮੈਨੂੰ ਦੱਸੋ, ਸਾਡਾ ਪਿਤਾ ਕੌਣ ਹੈ ਕੌਮੀ ਤੌਰ ਤੇ? ਤੇ ਗੁਰੂ ਗੋਬਿੰਦ ਸਿੰਘ ਨੇ ਤਾਂ ਆਪਣੇ ਜੀਂਦਿਆਂ ਜੀ ਸਾਡੇ ਸਿਰ ਤੇ ਪੱਗ ਦੇਤੀ। ਉਹ ਪੱਗ ਕੱਪੜਾ ਨਹੀਂ ਹੈ, ਉਹ ਪੱਗ ਕੀ ਹੈ? ਜ਼ਿੰਮੇਵਾਰੀ। Very good, thanks. ਪੱਗ ਕੱਪੜਾ ਨਹੀਂ ਹੈ, ਇਹ ਕੀ ਹੈ? ਜ਼ਿੰਮੇਵਾਰੀ। ਜਦੋਂ ਗੁਰੂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ, ਹੁਣ ਅਗਲਾ ਸਵਾਲ ਹੈ, ਜ਼ਿੰਮੇਵਾਰੀ ਕੀ ਹੈ? ਸਭ ਤੋਂ ਇੰਪੋਰਟੈਂਟ ਕੁਐਸਚਨ ਹੈ, ਜ਼ਿੰਮੇਵਾਰੀ ਕੀ ਹੈ? ਜ਼ਿੰਮੇਵਾਰੀ ਇਹ ਹੈ ਕਿ ਬੜੀ ਸੋਹਣੀ ਪੁੱਛ ਲਓ, ਇਹ ਵੀ ਜ਼ਰੂਰੀ ਹੈ, ਇਹ ਸਾਫ ਸੁਥਰੀ ਚੁਣ ਕੇ ਬੱਧੀ ਹੋਣੀ ਚਾਹੀਦੀ, ਸਤਿਗੁਰੂ ਜੀ ਦਾ ਫਰਮਾਨ ਹੈ। ਪਰ ਇਹ ਜ਼ਿੰਮੇਵਾਰੀ ਵਾਲਾ ਮਸਲਾ ਕੀ ਹੈ ਸਮਝਿਓ। ਸਿੱਖ ਸਿੱਖ ਨਹੀਂ ਹੈ ਜੇ ਜ਼ਿੰਮੇਵਾਰ ਨਹੀਂ। ਸਿੱਖ ਸਿੱਖ ਨਹੀਂ, ਇਹ ਸਿੱਖੀ ਇਸ ਲਈ ਨਹੀਂ ਹੈ ਕਿ ਅਸੀਂ ਦੁਨੀਆ ਕੇਸ ਨਹੀਂ ਵੀ ਰੱਖਦੀ, ਅਸੀਂ ਰੱਖਦੇ ਹਾਂ। ਦੁਨੀਆ ਸਿਰ ਨਹੀਂ ਢੱਕਦੀ, ਅਸੀਂ ਢੱਕਦੇ ਹਾਂ। ਇਹ ਹੁਣ ਪੱਗ ਸਿਰਫ ਸਿਰ ਢੱਕਣ ਦਾ ਮਸਲਾ ਨਹੀਂ ਰਹਿ ਗਈ। ਇਹ ਸਾਡੇ ਪਿਓ ਨੇ ਆਪਣੇ ਜੀਂਦਿਆਂ ਜੀ ਜਿੱਦਣ ਸਾਨੂੰ ਇਹ ਗੱਲ ਕਹੀ ਸੀ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇਹੋ ਕਰੋ ਨਿਵਾਸ, ਉਸ ਦਿਨ ਸਭ ਤੋਂ ਉੱਚੀ ਗੱਲ ਦੁਨੀਆ ਦੇ ਕਿਸੇ ਪੈਗੰਬਰ ਨੇ ਆਪਣੇ ਚੇਲਿਆਂ ਦੀ ਲਈ ਨਹੀਂ ਕਹੀ, ਖਾਲਸਾ ਮੇਰੋ ਮੁੱਖ ਹੈ। ਇੱਥੋਂ ਕਿਹਨੇ ਬੋਲਿਆ ਸੀ? ਇੱਥੋਂ ਤੱਕ ਕਹਿ ਦਿੱਤਾ ਖਾਲਸਾ ਮੇਰੋ ਸਤਿਗੁਰ ਕਿਹਾ ਨਾ, ਆਪੇ ਗੁਰ ਚੇਲਾ ਦਾ ਸਿਧਾਂਤ ਹੈ ਨਾ ਸਾਡਾ। ਹਾਂਜੀ ਹੈਗਾ ਜੀ। ਤੇ ਭਾਈ ਉਸ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਇਹ ਦਾਤ, ਇਹ ਜ਼ਿੰਮੇਵਾਰੀ, ਪਰ ਹੈ ਕੀ ਜ਼ਿੰਮੇਵਾਰੀ? ਜਦ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਹੈਲੋ ਗੌਰ ਕਰਿਓ, ਕਿਉਂਕਿ ਇਹ ਥੋੜਾ ਜਿਹਾ ਕਈ ਵਾਰੀ ਮੈਨੂੰ ਜਗਰਾਉਂ ਵਾਲੇ ਕਹਿ ਦਿੰਦੇ।